ਕਿੱਥੋਂ ਆ? ਹਾਂਜੀ ਸਰ। ਕੀ ਕਹਿਣਾ ਚਾਹੁੰਦੇ ਹੋ, ਅੱਜ ਮਾਲਵਿੰਦਰ ਸਿੰਘ ਕੰਗ ਦੀ ਜਿਹੜੀ ਕਿ ਚੋਣ ਰੈਲੀ ਹੈਗੀ ਹੈ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਕਿ ਜਿਵੇਂ ਪਹਿਲਾਂ ਵਿਧਾਨ ਸਭਾ ਦੇ ਟਾਈਮ ਉਤਸ਼ਾਹ ਸੀਗਾ, ਐਵੇਂ ਹੀ ਸਾਨੂੰ ਅੱਜ ਇੱਥੇ ਬੇਲਾ ਚੌਂਕ ਉਤਸ਼ਾਹ ਹੈ। ਐਵੇਂ ਵਿਆਹ ਵਾਂਗੂ ਮਾਹੌਲ ਲੱਗ ਰਿਹਾ। 2 ਵਜੇ ਦਾ ਟਾਈਮ ਸੀਗਾ, ਹੁਣ ਦੇਖੋ 3:30 ਹੋ ਗਏ, ਪਰ ਲੋਕ ਵੱਧ ਰਹੇ, ਘੱਟ ਨਹੀਂ ਰਹੇ। ਲੋਕਾਂ 'ਚ ਸੀਐਮ ਸਾਹਿਬ ਨੂੰ ਮਿਲਣ ਦਾ ਇੰਨਾ ਉਤਸ਼ਾਹ ਹੈ, ਕਿਉਂਕਿ ਲੋਕ ਪਿਆਰ ਹੀ ਸੀਐਮ ਸਾਹਿਬ ਨੂੰ ਇੰਨਾ ਕਰ ਰਹੇ ਹੈ।
ਕੀ ਲੱਗਦਾ ਔਰਤਾਂ ਨੂੰ ਕੀ ਲੱਗਿਆ ਵੀ ਇਸ ਪਾਰਟੀ ਨੇ ਜਾਂ ਇਸ ਸਰਕਾਰ ਨੇ ਕੀ ਕੁਝ ਕੀਤਾ?
ਸਰਕਾਰ ਨੇ ਔਰਤਾਂ ਲਈ ਬਹੁਤ ਕੰਮ ਕੀਤੇ ਆ ਜੀ। ਜਿਵੇਂ ਤੁਹਾਨੂੰ ਪਤਾ ਹੈ, ਬਿਜਲੀ ਦੇ ਬਿੱਲ ਤੇ ਆਪਣਾ ਸਰਕਾਰੀ ਹਸਪੀਟਲਾਂ ਵਿੱਚ ਸਾਰਾ ਮਤਲਬ ਖਰਚਾ ਫ੍ਰੀ ਹੈ ਤੇ ਬੱਚਿਆਂ ਦੀ ਪੜ੍ਹਾਈ ਵਾਸਤੇ ਸਕੂਲ ਐਮੀਨੈਂਸ ਬਣ ਰਹੇ ਹੈ ਤੇ ਬੱਸਾਂ ਦਾ ਖਰਚਾ ਜਿਹੜਾ, ਬੱਸਾਂ ਦਾ ਕਿਰਾਇਆ ਉਹ ਵੀ ਫ੍ਰੀ ਹੋ ਰਿਹਾ ਹੈ। ਬਹੁਤ ਕੁਝ ਕਰ ਰਹੀ ਹੈ ਸਰਕਾਰ। ਆਉਣ ਵਾਲੇ ਟਾਈਮ ਵਿੱਚ ਵੀ ਹੋਰ ਜਿਹੜੀਆਂ ਗਰੰਟੀਆਂ ਰਹਿ ਗਈਆਂ, ਜਿਵੇਂ ਕਿ 1000 ਰੁਪਈਆ ਹੈ, ਉਹ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਹੈ ਕਿ ਆਉਣ ਵਾਲੇ ਟਾਈਮ ਵਿੱਚ 1000 ਰੁਪਈਆ ਵੀ ਔਰਤਾਂ ਨੂੰ ਦਿੱਤਾ ਜਾਊਗਾ। ਸਰ, ਮੇਰੇ ਹਿਸਾਬ ਨਾਲ, ਮੈਂ ਵੀ ਇੱਕ ਔਰਤ ਹਾਂ, ਮੇਰੇ ਹਿਸਾਬ ਨਾਲ 15-20 ਹਜ਼ਾਰ ਰੁਪਏ ਦਾ ਖਰਚਾ ਸਾਡਾ ਬਚ ਗਿਆ। ਹੁਣ ਗਰਮੀਆਂ ਆਉਣ ਵਾਲੀਆਂ ਏ, 15-15 ਹਜ਼ਾਰ ਰੁਪਏ ਬਿੱਲ ਆਉਂਦਾ ਸੀਗਾ। ਦੇਖੋ, ਪਹਿਲਾਂ ਤਾਂ 15,000 ਇਹੀ ਹੈ, ਫਿਰ ਘਰ ਵਿੱਚ ਦੋ ਤਿੰਨ ਮੈਂਬਰ ਹੈ ਤਾਂ ਉਹਨਾਂ ਦੀ 5-10 ਹਜ਼ਾਰ ਦੀ ਦਵਾਈ ਆਉਂਦੀ ਸੀ। ਘੱਟੋ ਘੱਟ 20-25 ਹਜ਼ਾਰ ਦਾ ਖਰਚਾ ਬਚ ਰਿਹਾ ਜਿਹੜਾ ਸਰਕਾਰ ਸਾਨੂੰ ਦੇ ਰਹੇ। ਤੇ ਬੱਚਿਆਂ ਦੀਆਂ ਫੀਸਾਂ ਦਾ ਤੁਸੀਂ ਦੇਖ ਸਕਦੇ ਹੋ, ਬੱਚਿਆਂ ਦੀਆਂ ਫੀਸਾਂ ਪ੍ਰਾਈਵੇਟ ਸਕੂਲਾਂ 'ਮਾ 10-10, 20-20 ਹਜ਼ਾਰ ਸੀਗੀ।
ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਸ ਤਰ੍ਹਾਂ ਰੈਲੀ ਹੈ ਭਗਵੰਤ ਮਾਨ ਦੀ ਆ ਰਹੀ ਹੈ?
ਤੁਸੀਂ ਦੇਖ ਸਕਦੇ ਹੋ ਜੀ, ਪੂਰੇ ਪੰਜਾਬ ਦੇ ਵਿੱਚ ਜਸ਼ਨ ਵਰਗਾ ਮਾਹੌਲ ਹੈ ਜੀ। 2 ਸਾਲ ਦੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਰਕਾਰ ਦੇ ਪ੍ਰਭਾਵਿਤ ਹੋ ਕੇ ਅੱਜ ਪੰਜਾਬ ਦੇ ਵਿੱਚ ਹਰ ਵਿਧਾਨ ਸਭਾ ਹਲਕਾ, ਹਰ ਲੋਕ ਸਭਾ ਹਲਕਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਹੈ। ਮਾਨ ਸਾਹਿਬ ਜਿੱਥੇ ਵੀ ਜਾ ਰਹੇ ਹੈ, ਚਾਹੇ ਰੋਡ ਸ਼ੋਅ ਨੇ, ਚਾਹੇ, ਨਾ ਨਾ ਵੀਰਾ, ਇੱਦਾਂ ਨਾ ਕਰ, ਇੱਧਰ ਆ, ਇੱਧਰ ਆ। ਚਾਹੇ ਰੋਡ ਸ਼ੋਅ ਨੇ, ਚਾਹੇ ਰੈਲੀ ਹੈ, ਤੁਸੀਂ ਦੇਖ ਸਕਦੇ ਹੋ ਭਰਵੇਂ ਇਕੱਠ ਨੇ ਤੇ ਇਹਨਾਂ ਚਿਹਰਿਆਂ ਦੇ ਉੱਤੇ ਤੁਸੀਂ ਹਾਸਾ ਦੇਖ ਸਕਦੇ ਹੋ, ਖੁਸ਼ੀ ਦੇਖ ਸਕਦੇ ਹੋ, ਸਕੂਨ ਦੇਖ ਸਕਦੇ ਹੋ। ਕਿਉਂਕਿ ਇਹਨਾਂ ਦੇ ਵਿੱਚ ਸਾਰੇ ਸਾਥੀਆਂ ਨੇ, ਅਸੀਂ ਬਹੁਤ ਸਾਰੇ ਧਰਨੇ ਲਾ ਕੇ, ਮੁਜ਼ਾਹਰੇ ਕਰਕੇ ਅਸੀਂ ਇਹ ਸਰਕਾਰ ਲੈ ਕੇ ਆਏ ਹਾਂ ਤੇ ਅੱਜ ਇਸ ਗੱਲ ਦਾ ਮਾਣ ਹੈ ਕਿ ਸਾਡੀ ਸਰਕਾਰ ਨੇ ਪੰਜਾਬ ਦੇ ਵਿੱਚ ਸ਼ਾਨਦਾਰ ਕੰਮ ਕੀਤੇ ਹੈ।
ਪੰਜਾਬ ਦੇ 90% ਘਰਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਹੈ। 36,000 ਰੁਪਇਆ ਸਾਲਾਨਾ ਬਚਤ ਹਰ ਇੱਕ ਪਰਿਵਾਰ ਨੂੰ ਮਿਲੀ ਹੈ, ਯਾਨੀ ਮਾਨ ਸਾਹਿਬ ਨੇ ਪਿਛਲੇ 2 ਸਾਲਾਂ ਦੇ ਵਿੱਚ ਹਰ ਇੱਕ ਪਰਿਵਾਰ ਨੂੰ 72,000 ਰੁਪਏ ਦਾ ਸਿੱਧਾ ਫਾਇਦਾ। ਮੁਹੱਲਾ ਕਲੀਨਿਕ, ਸਰਕਾਰੀ ਸਕੂਲ, ਸਰਕਾਰੀ ਨੌਕਰੀਆਂ, ਸੜਕ ਸੁਰੱਖਿਆ ਫੋਰਸ, ਜਿਹੜੇ ਸਾਡੇ ਸ਼ਹੀਦ ਹੁੰਦੇ ਸੀ ਉਹਨਾਂ ਨੂੰ 1 ਕਰੋੜ ਰੁਪਇਆ ਸਨਮਾਨ ਰਾਸ਼ੀ, ਹੋਰ ਬਹੁਤ ਸਾਰੇ ਮੁਫਤ ਦਵਾਈਆਂ, ਸਕੂਲ ਆਫ ਐਮੀਨੈਂਸ, ਅਲਟਰਾਸਾਊਂਡ ਆ ਸਰਕਾਰੀ ਉਹਨਾਂ ਪਿੰਡਾਂ ਦੇ ਵਿੱਚ ਜਿਨ੍ਹਾਂ 'ਚ 70 ਸਾਲਾਂ ਚਾਰ ਦੀਵਾਰੀਆਂ ਨਹੀਂ ਬਣੀਆਂ, ਰਿਕਾਰਡ 1000 ਕਿਲੋਮੀਟਰ ਤੋਂ ਲੰਬੀਆਂ ਚਾਰ ਦੀਵਾਰੀਆਂ, ਨਵੇਂ ਕਮਰੇ, ਨਵੇਂ ਕਲਾਸਰੂਮ। ਪਹਿਲੀ ਵਾਰੀ ਆ ਇਹ 2 ਸਾਲ ਦੀ ਸਰਕਾਰ ਹੋਈ ਹੈ ਕਿ ਸਰਕਾਰੀ ਸਕੂਲਾਂ ਦੇ ਲਈ, ਸਕੂਲ ਆਫ ਐਮੀਨੈਂਸ ਦੇ ਲਈ ਸਿਫਾਰਸ਼ਾਂ ਆਉਣ ਲੱਗ ਪਈਆਂ। ਇਹ ਬਦਲਾਅ। ਕੀ ਹਾਲ ਹੈ ਵੀਰੇ, ਠੀਕ ਠਾਕ ਹੋ? ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਤੁਸੀਂ ਇਹ ਵਿਸ਼ਵਾਸ ਹੈ ਤੇ ਹਜੇ ਮੈਂ ਇਹ ਵੀ ਬੜੇ ਨਿਮਰਤਾ ਦੇ ਨਾਲ, ਜੇ ਅੱਜ ਕਹੀਏ ਸਭ ਕੁਝ ਬਦਲਤਾ, ਨਹੀਂ, ਹਜੇ ਬਹੁਤ ਕੁਝ ਪੰਜਾਬ ਦੇ ਡੂੰਘੇ ਜ਼ਖਮ ਨੇ। ਹਾਂ, 2 ਸਾਲਾਂ ਦੇ ਵਿੱਚ ਕੁਝ ਜ਼ਖਮ ਭਰੇ ਨੇ, ਹਜੇ ਬਹੁਤ ਕੁਝ ਕਰਨਾ ਹੈ, ਲੰਬੇ ਰਾਹ ਨੇ। ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਮੁੜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਪੰਜਾਬ ਬਣਾਉਣਾ, ਉਹਦੇ ਲਈ ਡਟ ਕੇ ਸਾਰੇ ਮਿਹਨਤ ਕਰਾਂਗੇ।
ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਮਨਜੀਤ ਸਿੰਘ ਲਾਡੀ ਖਾਬੜਾ। ਇਸ ਸਮੇਂ ਅਸੀਂ ਰੋਪੜ ਬੇਲਾ ਚੌਂਕ ਦੇ ਵਿੱਚ ਖੜੇ ਹਾਂ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਕਿ ਚੋਣ ਰੈਲੀ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਕੁਝ ਹੀ ਸਮੇਂ ਦੇ ਵਿੱਚ ਪਹੁੰਚ ਰਹੇ ਨੇ। ਮਾਲਵਿੰਦਰ ਸਿੰਘ ਕੰਗ, ਜੋ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਨੇ, ਉਹਨਾਂ ਦੇ ਹੱਕ ਵਿੱਚ ਇਹ ਰੋਡ ਸ਼ੋਅ ਤੇ ਰੈਲੀ ਹੋਵੇਗੀ, ਜਿਸ ਦੇ ਵਿੱਚ 9 ਦੇ 9 ਵਿਧਾਨ ਸਭਾ ਹਲਕੇ ਜਿਹੜੇ ਕਿ ਪੈਂਦੇ ਨੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ, ਉਹਨਾਂ ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਲੀਡਰ ਨੇ, ਉਹਨਾਂ ਦੇ ਐਮਐਲਏ ਨੇ, ਚਾਹੇ ਮੰਤਰੀ ਨੇ, ਉਹ ਪਹੁੰਚੇ ਹੋਏ ਨੇ। ਤੇ ਹੁਣੇ ਸਾਡੇ ਨਾਲ ਜਿਹੜੀ ਕਿ ਗੱਲਬਾਤ ਕਰਕੇ ਗਏ ਨੇ ਹਰਜੋਤ ਸਿੰਘ ਬੈਂਸ, ਉਹਨਾਂ ਨੇ ਕਿਹਾ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਤੇ ਇਲਾਕੇ ਦੇ ਲੋਕ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ ਤੇ ਉਹਨਾਂ ਨੂੰ ਯਕੀਨ ਹੈ ਕਿ ਮਾਲਵਿੰਦਰ ਸਿੰਘ ਕੰਗ ਇੱਥੇ। ਚੱਢਾ ਸਾਹਿਬ, ਕੀ ਕਹਿਣਾ ਚਾਹੁੰਦੇ? ਵੱਡੀ ਰੈਲੀ ਜਾ ਰਹੀ ਹੈ।
ਅੱਜ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚ ਰਹੇ ਆ ਔਰ ਹਜ਼ਾਰਾਂ ਰੋਪੜ ਨਿਵਾਸੀ ਪਹੁੰਚੇ ਹੈ। ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ, ਮਾਲਵਿੰਦਰ ਸਿੰਘ ਕੰਗ ਜੀ ਦੀ ਚੋਣ ਮੁਹਿੰਮ ਸਿਖਰਾਂ ਦੇ ਉੱਪਰ ਪਹੁੰਚਾਉਣ ਦੇ ਲਈ ਤੇ ਆਮ ਆਦਮੀ ਪਾਰਟੀ ਇਸ ਸੀਟ ਨੂੰ ਇਤਿਹਾਸਕ ਮਤਾਂ ਦੇ ਨਾਲ ਜਿੱਤਣ ਜਾ ਰਹੀ ਹੈ।
ਕੀ ਲੱਗਦਾ, ਜਿਸ ਤਰ੍ਹਾਂ ਵਰਕਰਾਂ ਦੇ ਵਿੱਚ ਉਤਸ਼ਾਹ, ਜੋਸ਼ ਹੈ, ਦੂਸਰੇ ਜਿਹੜੇ ਵਿਰੋਧੀ ਤੁਹਾਡੇ ਨੇ ਉਹ ਕਿੱਥੇ ਖੜੇ ਨੇ?
ਨਹੀਂ, ਦੇਖੋ, ਇਹ ਚੋਣ ਹੈ, ਸਾਰੀਆਂ ਪਾਰਟੀਆਂ ਨੇ ਲੜਨਾ ਹੁੰਦਾ, ਸਾਰੇ ਉਮੀਦਵਾਰਾਂ ਨੇ ਲੜਨਾ ਹੁੰਦਾ, ਪਰ ਜੋ ਉਤਸ਼ਾਹ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦਾ ਹੈ, ਉਹ ਆਮ ਆਦਮੀ ਪਾਰਟੀ ਦੀ ਜਿੱਤ ਉਹਦੇ ਨਾਲ ਯਕੀਨੀ ਹੈ।
ਕੰਗ ਦੇ ਹੱਕ 'ਚ ਅੱਜ ਰੋਡ ਸ਼ੋਅ ਕਰ ਰਹੇ ਨੇ ਸੀਐਮ ਭਗਵੰਤ ਮਾਨ।
ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਪਹਿਲੇ ਆਪਣੇ ਬਾਰੇ ਦੱਸ ਦਿੰਦੀ ਹਾਂ। ਮੇਰਾ ਨਾਮ ਅਨੂ ਬੱਬਰ ਹੈ, ਮੈਂ ਆਮ ਆਦਮੀ party state youth joint secretary ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਵੱਡਾ ਹਜੂਮ ਲੋਕਾਂ ਦਾ ਅੱਜ ਇੱਥੇ ਇਕੱਠਾ ਹੋਇਆ ਹੈ। ਆਮ ਆਦਮੀ ਪਾਰਟੀ ਦੇ ਵਰਕਰ, ਵੋਲੰਟੀਅਰ, ਹੋਰ ਵੀ ਲੋਕਲ ਜਿਹੜੇ ਵੀ ਲੋਕ ਇੱਥੇ ਮੌਜੂਦ ਨੇ, ਬਹੁਤ ਵੱਡਾ ਰੋਡ ਸ਼ੋਅ ਨਿਕਲਣ ਜਾ ਰਿਹਾ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਜੋ ਕਿ ਸਾਡੇ ਲੋਕ ਸਭਾ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਕੰਗ ਜੀ ਨੇ, ਉਹਨਾਂ ਦੇ ਹੱਕ ਵਿੱਚ ਰੋਡ ਸ਼ੋਅ ਕੱਢਣ ਜਾ ਰਹੇ ਨੇ। ਲੋਕਾਂ ਦਾ ਹਜੂਮ ਦੇਖ ਕੇ ਇਹੀ ਲੱਗਦਾ ਹੈ, ਤੁਸੀਂ ਦੇਖ ਸਕਦੇ ਹੋ ਕਿ 13 ਦੀ 13 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪੈਣ ਵਾਲੀਆਂ ਹਨ। ਮੈਂ ਜੇ ਅਨੰਦਪੁਰ ਸਾਹਿਬ ਲੋਕ ਸਭਾ ਦੀ ਗੱਲ ਕਰਾਂ, ਮਲਵਿੰਦਰ ਸਿੰਘ ਕੰਗ ਜੀ ਜੋ ਕਿ ਇੱਕ ਸੱਚੀ ਸੁੱਚੀ ਸ਼ਖਸੀਅਤ ਨੇ, ਇਮਾਨਦਾਰ ਵਿਅਕਤੀ ਨੇ, ਜੋ ਕਿ ਇੱਕ ਛੋਟੇ ਜਿਹੇ ਘਰ ਤੋਂ ਉੱਠੇ ਪਰਿਵਾਰ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਹੈ, ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ ਹੈ। ਇਸ ਪਿਆਰ ਨੂੰ ਤੁਸੀਂ ਦੇਖ ਸਕਦੇ ਹੋ, ਪਿੱਛੇ ਤੱਕ ਤੁਸੀਂ ਕੈਮਰਾ ਘੁਮਾਓਗੇ, ਇੰਨੇ ਸਾਰੇ ਲੋਕ ਮੌਜੂਦ ਨੇ ਤੇ ਇਹ ਸੀਟ ਵੀ ਅਸੀਂ ਬਹੁਤ ਵੱਡੀ ਗਿਣਤੀ ਨਾਲ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਸਾਲ ਬੜੀ ਨੂੰ ਸਰਕਾਰ, 2 ਸਾਲ ਹੋ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਯੂਥ ਵਾਸੀ ਬਹੁਤ ਵਧੀਆ ਤਰੀਕੇ, 2 ਸਾਲ ਹੀ ਹੋਏ ਨੇ ਤੇ 2 ਸਾਲਾਂ ਵਿੱਚ ਇਹਨਾਂ ਨੇ ਆਪਣੀ 90% ਗਰੰਟੀਆਂ ਪੂਰੀ ਕਰਤੀ ਨੇ ਸਾਡੀ ਸਰਕਾਰ ਨੇ। ਪਹਿਲੀ ਗਰੰਟੀ ਬਿਜਲੀ ਮੁਫਤ ਦੀ, 90% ਪੰਜਾਬ ਦੇ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਦੂਜੀ ਗਰੰਟੀ ਅਸੀਂ ਦੇਖੀਏ ਤਾਂ ਐਜੂਕੇਸ਼ਨ ਦੀ ਸੀਗੀ, ਸਾਡੇ ਨਾਲ ਹੈਲਥ ਦੀ ਜਿਹੜੀ ਗਰੰਟੀ ਦਿੱਤੀ ਸੀਗੀ, ਮੁਹੱਲਾ ਕਲੀਨਿਕ, 850 ਮੁਹੱਲਾ ਕਲੀਨਿਕ ਖੋਲ੍ਹਤੇ ਨੇ ਮਾਨ ਸਾਹਿਬ ਨੇ, ਵੱਡੇ ਹਸਪਤਾਲਾਂ ਨੂੰ ਰੈਨੋਵੇਟ ਕੀਤਾ ਜਾ ਰਿਹਾ ਹੈ ਤੇ ਸਕੂਲਾਂ ਦੀ ਜਿਹੜੀ ਨਵੀਂ ਨੁਹਾਰ ਤੁਸੀਂ ਦੇਖ ਰਹੇ ਹੋ, ਬਦਲਦੀ ਤਸਵੀਰ ਹੈਗੀ ਹੈ, ਸਕੂਲ ਆਫ ਐਮੀਨੈਂਸ ਖੁੱਲ੍ਹ ਚੁੱਕੇ ਨੇ। ਸੋ 2 ਸਾਲਾਂ ਵਿੱਚ ਜਿਹੜੇ 90% ਕੰਮ ਮਾਨ ਸਾਹਿਬ ਨੇ ਕਰ ਦਿੱਤੇ ਨੇ, ਉਹ ਦੇਖ ਕੇ ਅਸੀਂ ਦੇ ਯੂਥ ਸਾਰਾ ਜਿਹੜਾ ਹੈ ਆਮ ਆਦਮੀ ਪਾਰਟੀ ਨਾਲ ਜੁੜ ਰਿਹਾ ਹੈ ਤੇ ਵੱਡੀ ਗਿਣਤੀ ਵਿੱਚ, ਜਿਵੇਂ ਕਿ ਮੈਂ ਪਹਿਲੇ ਵੀ ਕਿਹਾ ਕਿ ਪੂਰੇ ਪੰਜਾਬ ਦੀ ਅਸੀਂ ਗੱਲ ਕਰੀਏ, 13 ਦੀ 13 ਸੀਟਾਂ ਅਸੀਂ ਜਿੱਤ ਰਹੇ ਹਾਂ, ਪੰਜਾਬ ਬਣੇਗਾ ਖੁਸ਼ਹਾਲ।
ਔਰਤਾਂ ਕਿਸ ਤਰ੍ਹਾਂ ਦੇਖਦੇ ਹੋ? ਔਰਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਾਰਟੀ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਹੋਰ ਹੋਰ ਪਾਰਟੀਆਂ ਦੇ ਵਿੱਚ ਬਹੁਤ ਘੱਟ ਲੱਗਦਾ ਵੀ ਜੇਕਰ ਔਰਤਾਂ ਦੀ ਸਪੋਰਟ ਹੋਈ।
ਦੇਖੋ, ਔਰਤਾਂ ਦਾ ਹੀ ਸਭ ਤੋਂ ਵੱਡਾ, ਯੂਥ ਦਾ ਜਿਵੇਂ ਯੋਗਦਾਨ ਰਿਹਾ, ਔਰਤਾਂ ਦਾ ਵੀ ਓਨਾ ਹੀ ਵੱਡਾ ਯੋਗਦਾਨ ਸਰਕਾਰ ਬਣਾਉਣ 'ਚ ਰਿਹਾ, ਤਾਂ ਹੀ ਸਾਡੀ 92 ਸੀਟਾਂ ਆਈਆਂ ਸੀਗੀਆਂ। ਔਰਤਾਂ ਵੀ ਤੁਸੀਂ ਦੇਖ ਲੈ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਮੌਜੂਦ ਨੇ। ਮਾਨ ਸਾਹਿਬ ਨੂੰ, ਆਪਣੇ ਜਿਹੜੇ ਸੀਐਮ ਸਾਹਿਬ ਨੇ, ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ। ਅਸੀਂ ਯੂਥ ਲਈ ਗੱਲ ਕਰੀਏ ਤਾਂ ਨੌਕਰੀਆਂ ਜਿਹੜੀ ਨੇ 45,000 ਤੋਂ ਉੱਪਰ ਮਾਨ ਸਾਹਿਬ ਨੇ ਨੌਕਰੀਆਂ ਦਿੱਤੇ ਨੇ। ਸੋ ਹਰ ਵਰਗ ਲਈ ਮਾਨ ਸਰਕਾਰ ਕੰਮ ਕਰ ਰਹੀ ਹੈ, ਅੱਗੇ ਵੀ ਕਰਦੀ ਰਹੇਗੀ। ਹਲੇ ਮਹਿਜ਼ 2 ਸਾਲ ਹੋਏ ਨੇ, 3 ਸਾਲਾਂ 'ਚ ਹੋਰ ਕੁਝ ਕਰਨਾ ਬਹੁਤ ਬਾਕੀ ਹੈ। ਅਸੀਂ ਗਰੰਟੀਆਂ ਤੋਂ ਉੱਪਰ ਜਾ ਕੇ ਲੋਕਾਂ ਲਈ ਸਾਡੀ ਸਰਕਾਰ ਕੰਮ ਕਰ ਰਹੀ ਹੈ।
ਜੀ ਰਾਏ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਰੈਲੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਆਪ ਵਰਕਰ ਪਹੁੰਚੇ ਹੋਏ ਨੇ?
ਇੱਥੋਂ ਸਾਫ਼ ਸਿੱਧ ਹੋ ਰਿਹਾ ਕਿ ਜਿਹੜੀ ਅਨੰਦਪੁਰ ਸਾਹਿਬ ਦੀ ਸੀਟ ਹੈ ਮਲਵਿੰਦਰ ਸਿੰਘ ਦੀ ਕੰਗ ਦੀ, ਇਹ ਇਲਾਕੇ ਦੇ ਲੋਕ ਝੋਲੀ ਪਾਉਣ ਜਾ ਰਹੇ ਹੈ। ਇਹ ਤੁਸੀਂ ਇਕੱਠ ਦੇਖਿਆ, ਅੱਜ ਮਾਨ ਸਾਹਿਬ ਇੱਥੇ ਥੋੜ੍ਹੀ ਦੇਰ ਤੱਕ ਪਹੁੰਚ ਰਹੇ ਆ ਔਰ ਉਸ ਤੋਂ ਮੇਰੇ ਹਿਸਾਬ ਨਾਲ ਡੇਢ ਘੰਟਾ ਪਹਿਲਾਂ ਦੇ ਲੋਕ ਇੱਥੇ ਆਣ ਕੇ ਜੁੜ ਗਏ ਆ ਉਹਦੇ ਦਰਸ਼ਨ ਕਰਨ ਵਾਸਤੇ, ਉਹਨੂੰ ਦੇਖਣ ਵਾਸਤੇ। ਇੱਥੋਂ ਦਿਸ ਰਿਹਾ ਕਲੀਅਰ ਕਿ ਮਲਵਿੰਦਰ ਸਿੰਘ ਕੰਗ ਦੀ ਜਿੱਤ ਹੋ ਰਹੀ ਹੈ।
ਕੀ ਲੱਗਦਾ ਕਿ ਅਸਲ ਟੱਕਰ ਕਿਸ ਪਾਰਟੀ ਨਾਲ ਹੈ ਜਾਂ ਕਿਸ ਕੈਂਡੀਡੇਟ ਨਾਲ ਹੋਵੇਗੀ? ਕਿਉਂਕਿ ਹਾਲੇ ਤੱਕ ਜਿਹੜੇ ਦੋ ਕੈਂਡੀਡੇਟ ਐਲਾਨੇ ਗਏ ਨੇ, ਉਹ ਕੰਗ ਸਾਹਿਬ ਤੋਂ ਜਿਹੜੀ ਬਾਅਦ 'ਚ ਟਿਕਟਾਂ ਮਿਲੀਆਂ ਨੇ।
ਦੇਖੋ, ਸਾਡੀ ਪਾਰਟੀ ਨੇ ਸਭ ਤੋਂ ਪਹਿਲਾਂ ਡਿਕਲੇਅਰ ਕੀਤੇ ਹੈ ਕੈਂਡੀਡੇਟ ਔਰ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈ। ਉਹਨਾਂ ਦਾ ਆਪਸੀ ਆਪਸੀ ਮੁਕਾਬਲਾ ਤਾਂ ਹੋ ਸਕਦਾ, ਪਰ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈ। ਲੋਕਾਂ ਨੇ ਦੱਸ ਹੀ ਦੇਣਾ ਮੁਕਾਬਲਾ ਕਿਹਦੇ ਨਾਲ।
ਜੇਕਰ ਗੱਲ ਕੀਤੀ ਜਾਵੇ ਤਾਂ ਕਿਹੜੇ ਮੁੱਦੇ ਨੇ ਲੋਕ ਸਭਾ ਹਲਕੇ ਦੇ ਜਿਹੜੇ ਕਿ ਤੁਸੀਂ ਲੈ ਕੇ ਚੱਲ ਰਹੇ ਹੋ?
ਮੁੱਦੇ ਜਿਹੜੇ ਸੀਐਮ ਸਾਹਿਬ ਜੋ ਕੰਮ ਕਰ ਰਹੇ ਆ।